ਸਹੀ ਗੱਲ ਹੈ। ਪ੍ਰਧਾਨ ਜੀ ਮਾਰੋ। ਅਮਰ ਭਾਜੀ ਆ। ਸਤਿ ਸ੍ਰੀ ਅਕਾਲ ਜੀ।
ਜਿੰਦਾਬਾਦ। ਸਾਰੇ ਵੀਰ ਬੋਲਣ, ਕਟਾਰੀਆ ਜਿੰਦਾਬਾਦ। ਜੈ ਕਟਾਰੀਆ ਜਿੰਦਾਬਾਦ। ਭਾਈ ਪੱਪੂ ਜਿੰਦਾਬਾਦ। ਜਿੰਦਾਬਾਦ।
1500। 15 ਆ ਗਏ ਜੀ। ਮਿਹਰਬਾਨੀ ਜੀ, ਮਿਹਰਬਾਨੀ।
ਰਮੇਸ਼ ਕਟਾਰੀਆ।
ਅਮਰ ਭਾਈ, ਤੁਸੀਂ ਆ ਜਾਓ। ਬਾਈ ਜੀ ਆ ਗਏ ਨਾ।
ਹਾਂ ਬਾਈ ਜੀ।
ਆਓ ਜੀ, ਆਓ।
ਪਾਸ ਹੋ ਗਏ।
ਵੇਖੋ ਤੁਹਾਡੇ
ਸਰ, ਕਿੱਦਾਂ ਦੇ ਮੁੱਦੇ ਲੈ ਕੇ ਮੈਦਾਨ 'ਚ ਉਤਰੇ ਸਰ?
ਪਿਛਲੇ 75 ਸਾਲ ਸਾਡੇ ਇੱਥੋਂ ਜਿਹੜੇ ਐਮਪੀ ਬਣਦੇ ਰਹੇ ਆ, ਮੈਂ ਲੰਮੀ ਗੱਲ ਨਾ ਕਰਾਂ, ਆਹ ਹੁਣ ਦੀ ਗੱਲ ਕਰ ਲੈਂਦੇ ਹਾਂ, ਜਿਹੜੇ 20 ਸਾਲ ਲੰਘੇ ਆ। ਡਾਕਟਰ ਹੰਸ ਸਿੰਘ ਅਜਨਾਲਾ ਬਣੇ ਸਾਹਿਬ, 10 ਸਾਲ ਉਹ ਨਹੀਂ ਲੱਗੇ। ਮੁੜ ਕੇ ਰਣਜੀਤ ਸਿੰਘ ਬ੍ਰਹਮਪੁਰਾ ਬਣੇ, ਉਹ 5 ਸਾਲ ਨਹੀਂ ਲੱਗੇ। ਹੁਣ ਜਿਹੜੇ ਮੌਜੂਦਾ ਸਾਂਸਦ ਰਹੇ ਆ ਜਸਬੀਰ ਸਿੰਘ ਔਜਲਾ, 5 ਸਾਲ ਉਹ ਵੀ ਨਹੀਂ ਲੱਗੇ। ਇਹ ਵਾਅਦਾ ਆ ਕਿ ਜਿੰਨੇ ਕੰਮ ਕਰਨ ਵਾਲੇ ਅਧੂਰੇ ਪਏ ਆ, ਉਹ ਪੂਰੇ ਕਰਾਂਗੇ। ਸਭ ਤੋਂ ਮੇਨ ਕੰਮ ਆ ਇੱਥੇ ਇੰਡਸਟਰੀ ਦੀ ਬੜੀ ਲੋੜ ਆ। ਬਾਰਡਰ ਬੈਲਟ ਆ ਸਾਡੀ, ਪਛੜਿਆ ਇਲਾਕਾ, ਪਛੜਿਆ ਤਾਂ ਰਿਹਾ, ਲੀਡਰਾਂ ਨੇ ਕੀਤਾ ਕੁਝ ਨਹੀਂ। ਤੇ ਇਹ ਹਲਕਾ ਪੰਥਕ ਹਲਕਾ ਆ। ਇਹ ਲੋਕ ਸਿਰਫ ਪੰਥ ਦੇ ਨਾਂ ਤੇ ਲੁੱਟਦੇ ਰਹੇ ਆ, ਵੋਟਾਂ ਨੂੰ ਲੁੱਟ ਕੇ ਮੁੜ ਕੇ 5 ਸਾਲ ਦੀ।
ਸਰ, ਤੁਸੀਂ ਲੋਕਾਂ 'ਚ ਵਿਚਰ ਰਹੇ ਹੋ ਕਿ ਲੋਕਾਂ ਵੱਲੋਂ ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ?
ਦੇਖੋ, ਲੋਕਾਂ ਨੂੰ ਕੋਈ ਸਮੱਸਿਆ ਨਹੀਂ, ਲੋਕ ਤੇ ਪਿਆਰ ਦੇ ਰਹੇ ਆ ਕੇਜਰੀਵਾਲ ਸਾਹਿਬ ਨੂੰ, ਮਾਨ ਸਾਹਿਬ ਨੂੰ। ਲੋਕ ਕਹਿੰਦੇ ਆ, ਅਸੀਂ ਵੋਟ ਜਦੋਂ ਕਹਿਣ ਜਾਂਦੇ ਆ, ਲੋਕ ਕਹਿੰਦੇ ਆ ਵੀ ਇਹ ਵੋਟ ਤੁਹਾਡੀ ਆ, ਜਿਹਨੇ ਸਾਡਾ ਬਿਜਲੀ ਦਾ ਬਿੱਲ ਜ਼ੀਰੋ ਲਿਆਂਦਾ, ਜਿਹਨੇ ਸਾਨੂੰ ਮੁਹੱਲਾ ਕਲੀਨਿਕ ਖੋਲ੍ਹ ਕੇ ਦਿੱਤੇ, ਦਵਾਈਆਂ, ਇਲਾਜ, ਟੈਸਟ ਸਾਡੇ ਫ੍ਰੀ ਹੋ ਰਹੇ ਆ। ਜਿੰਨੇ ਕਿਸਾਨ ਮਿਲਦੇ ਆ ਤੇ ਉਹ ਕਹਿੰਦੇ ਸਾਡੇ ਖੇਤਾਂ ਤੱਕ ਜਿਹਨੇ ਪਾਣੀ ਪਹੁੰਚਾਇਆ, ਅਸੀਂ ਉਹਨੂੰ ਵੋਟ ਦੇਵਾਂਗੇ।
ਜੇਕਰ ਸੱਤਾ 'ਚ ਤੁਹਾਡੀ ਸਰਕਾਰ ਆਉਂਦੀ ਹੈ ਸਰ, ਕਿਸ ਕਿਸ ਤਰ੍ਹਾਂ ਦੇ ਵਿਕਾਸ ਕਰੋਗੇ?
ਜੇਕਰ ਨਹੀਂ ਸੱਤਾ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਆ ਗਈ ਆ, ਮੋਦੀ ਨੂੰ ਐਰਕਾ ਲੋਕਾਂ ਨੇ ਲਾਂਭੇ ਕਰ ਦੇਣਾ। ਤੇ ਜਿਹੜੇ ਮੁੱਦੇ ਆ, ਮੁੱਦੇ ਇਹੋ ਮੈਂ ਤੁਹਾਨੂੰ ਦੱਸਣ ਡਿਆ ਵੀ ਇੰਡਸਟਰੀ ਲੈ ਕੇ ਆਵਾਂਗੇ, ਸੈਂਟਰ ਦੇ ਹੱਥ 'ਚ ਬੜਾ ਕੁਝ ਹੁੰਦਾ, ਫੰਡ ਲੈ ਕੇ ਆਵਾਂਗੇ ਤਾਂ ਜੋ ਸਾਡੇ ਇਲਾਕੇ ਦਾ ਵਿਕਾਸ ਹੋਵੇ। ਆਹ ਸਾਡਾ ਦਰਿਆਈ ਏਰੀਆ ਆ, ਜਦੋਂ ਬੰਨ੍ਹ ਟੁੱਟ ਜਾਂਦੇ ਆ, ਬੰਨ੍ਹ ਟੁੱਟ ਕੇ ਹਜ਼ਾਰਾਂ ਏਕੜ ਕਿਸਾਨਾਂ ਦੀ ਜ਼ਮੀਨ ਬਰਬਾਦ ਹੋ ਜਾਂਦੀ ਆ। ਬੰਨਾਂ ਦੇ ਨਾਲ ਪੱਥਰ ਲਾ ਕੇ ਚੰਗੀ ਮੋਟੀ ਦੀਵਾਰ ਬਣਾਵਾਂਗੇ ਤਾਂ ਜੋ ਬੰਨ੍ਹ ਨਾ ਟੁੱਟਣ। ਜਿਹੜੀ ਬੰਨਾਂ ਦੇ ਵਿੱਚ ਜ਼ਮੀਨ ਆ, ਉਹ ਵੀ ਕਿਸਾਨਾਂ ਦੀ ਮਾਲਕੀ ਜ਼ਮੀਨ ਆ। ਕੋਸ਼ਿਸ਼ ਇਹੋ ਹੋਊਗੀ ਇੰਡੀਆ ਅਲਾਇੰਸ ਦੀ ਸਰਕਾਰ ਵਾਸਤੇ ਕਿਸਾਨਾਂ ਦੀ ਜ਼ਮੀਨ ਐਕਵਾਇਰ ਕਰਕੇ ਜੋ ਮਾਰਕੀਟ ਦਾ ਕੀਮਤ ਆ, 20 ਲੱਖ, 25 ਲੱਖ, 30 ਲੱਖ, ਉਹ ਕਿਸਾਨਾਂ ਨੂੰ ਦਿੱਤੀ ਜਾਵੇ ਤੇ ਕਿਸਾਨ ਆਪਦੀ ਜ਼ਮੀਨ ਸਮਤਲ
ਆਵਾਮ ਨੂੰ ਕੀ ਅਪੀਲ ਕਰਦੇ ਸਰ?
ਆਵਾਮ ਨੂੰ ਇਹੋ ਅਪੀਲ ਆ, ਤਗੜੇ ਹੋ ਕੇ ਆਪਦੇ ਭਰਾ ਦਾ ਸਾਥ ਦਿਓ। ਤੁਸੀਂ ਸਾਨੂੰ ਦਿੱਤੇ ਆ 5 ਸਾਲ, 2 ਸਾਲ ਲੰਘੇ ਆ, 3 ਸਾਲ ਪਿੱਛੇ ਪਏ ਆ। ਇਹਨਾਂ 3 ਸਾਲਾਂ ਦੇ ਵਿੱਚ ਦਿਨ ਰਾਤ ਇੱਕ ਕਰਕੇ ਕਿਸੇ ਭੈਣ ਭਰਾ ਨੂੰ ਛੱਤ ਤੋਂ ਬਿਨਾਂ ਨਹੀਂ ਰਹਿਣ ਦੇਵਾਂਗੇ। ਕੋਈ ਰਸਤਾ ਰਹਿੰਦਾ, ਕੋਈ ਸੜਕ ਰਹਿੰਦੀ ਆ, ਸਾਰੀਆਂ ਬਣਾ ਕੇ, ਸਾਰੇ ਕੰਮ ਕਰਕੇ ਤੇ ਫੇਰ ਅਸੀਂ 27 ਵਾਲੀ ਵੋਟ ਮੰਗਾਂਗੇ। ਪਰ ਬੇਨਤੀ ਇਹ ਆ, ਜੇ ਸਰਕਾਰ ਪੰਜਾਬ 'ਚ ਤੁਹਾਡੀ ਆ ਤੇ ਚਾਹੀਦੇ ਮੈਂਬਰ ਪਾਰਲੀਮੈਂਟ ਵੀ ਤੁਹਾਡੇ ਆ, ਡਬਲ ਇੰਜਨ ਦੀ ਸਰਕਾਰ ਹੋਵੇ ਤੇ ਆਟੋਮੈਟਿਕ ਵਿਕਾਸ ਹੁੰਦਾ। ਤੇ ਮੈਂ ਭੈਣਾਂ ਭਰਾਵਾਂ ਨੂੰ ਇਹ ਬੇਨਤੀ ਕਰੂੰਗਾ, ਵੇਖਿਓ ਕਿਤੇ ਅਕਾਲੀ ਦਲ, ਕਾਂਗਰਸ, ਬੀਜੇਪੀ ਜਾਂ ਕੋਈ ਜਿਹੜੇ ਆਜ਼ਾਦ ਖਲੋਤੇ ਆ, ਉਹਨਾਂ ਨੂੰ ਵੋਟ ਦੇ ਕੇ ਆਪਦੀ ਵੋਟ ਨਾ ਖਰਾਬ ਕਰ ਲਿਓ। ਇਹਨਾਂ ਚੋਂ ਜਿੱਤਣਾ ਕਿਸੇ ਨਹੀਂ ਗਾ। ਜਿਹੜੀ ਬਹੁਮਤ ਦੇ ਵਿੱਚ ਵੋਟ ਆ, ਉਹਨੂੰ ਹੀ ਪੈਣੀ ਜਿਹਦੀ ਸਰਕਾਰ ਆ। ਲੋਕ ਬੜੇ ਸਿਆਣੇ ਆ, ਲੋਕਾਂ ਨੂੰ ਪਤਾ ਜਿਹਦੀ ਸਰਕਾਰ ਉਹਨੂੰ ਵੋਟ ਪਾਵਾਂਗੇ, ਕੰਮ ਲਵਾਂਗੇ। ਜੇ ਕਿਸੇ ਦਾ ਕੋਈ ਮਕਾਨ ਬਣਨ ਵਾਲਾ ਜਾਂ ਕਿਸੇ ਦਾ ਰਸਤਾ ਬਣਨ ਵਾਲਾ ਜਾਂ ਕਿਸੇ ਪਿੰਡ 'ਚ ਗਰਾਊਂਡ ਬਣਨ ਵਾਲੀ ਆ, ਕਿਸੇ ਪਿੰਡ 'ਚ ਪਾਣੀ ਵਾਲੀ ਟੈਂਕੀ ਬਣਨ ਵਾਲੀ ਆ, ਉਹ ਸਰਕਾਰ ਨੇ ਬਣਾਉਣੀ ਆ ਜਿਹੜੀ ਮੌਜੂਦਾ। ਤੇ ਮੈਂ ਇਹੋ ਬੇਨਤੀ ਕਰੂੰ, ਮੌਜੂਦਾ ਸਰਕਾਰ ਨੂੰ ਵੋਟ ਪਾਓ, ਵੱਧ ਤੋਂ ਵੱਧ ਲੀਡ ਵਧਾਓ।
ਬੋਲੇ ਸੋ ਨਿਹਾਲ।
ਤਾਂ ਜੋ ਅਸੀਂ ਆਪਦੇ ਪੰਜਾਬ ਨੂੰ ਪੂਰੀ ਦੁਨੀਆ ਦੇ ਵਿੱਚ ਇੱਕ ਨੰਬਰ ਦਾ ਸੂਬਾ ਬਣਾਈਏ ਤੇ ਸਾਡਾ ਪੰਜਾਬ ਹੌਲੀ ਹੌਲੀ ਰਫ਼ਤਾਰ ਫੜੇ ਵਿਕਾਸ ਵੱਲ ਵੀ, ਤੇ ਮੁੜ ਤੋਂ ਉਹ ਰੰਗਲਾ ਪੰਜਾਬ ਜਿਹੜਾ 100 ਸਾਲ ਪਹਿਲਾਂ ਸਾਡਾ ਰੰਗਲਾ ਪੰਜਾਬ ਸੀ, ਮੁੜ ਤੋਂ ਢੋਲ ਕਬੱਡੀਆਂ ਵਾਲਾ, ਮੇਲਿਆਂ ਵਾਲਾ, ਛਿੰਝਾਂ ਵਾਲਾ ਪੰਜਾਬ।
ਧੰਨਵਾਦ।
ਧੰਨਵਾਦ।
ਬੜਾ ਪਿੱਛੋਂ।